ਬੇਸਿਕਲੀ ਸਾਡੇ ਕੋਲ ਗੁਲਦੀਪ ਗਿੱਲ ਹੈ ਦੋਸ਼ੀ ਜਿਹੜਾ ਪੁੱਤਰ ਨਾਰ ਸਿੰਘ ਵਾਸੀ 3325 ਸੈਕਟਰ 125 ਰਹਿਣਾ ਕੋਇਨੈਕਸ ਕਿਉ ਕਵਿਕਨੌਕਸ ਸੋਲੂਸ਼ਨ ਸੈਕਟਰ 78 ਸੁਹਾਣੇ ਦੇ ਵਿੱਚ ਦਾ ਆਫਿਸ ਹੈ ਇਹਦੇ ਤੇ ਜਿਹੜੇ ਮੁਕਦਮੇ ਚ ਅਸੀਂ ਅਰੈਸਟ ਪਾਈ ਆ ਉਹਦਾ ਐਫ ਆਈ ਆਰ ਨੰਬਰ ਹੈ ਜੀ 216 ਰਿਲੇਟਡ 3624 406 400 20 120 b ipc ਥਾਣਾ ਸੁਹਾਣਾ ਚੋਂ ਪੀ ਸਨੇਤਾ ਦੇ ਇਨਚਾਰਜ ਦੀ ਪਾਰਟੀ ਨੇ ਇਹਨੂੰ ਅਰੈਸਟ ਕੀਤਾ। ਪਰ ਕਿੰਨੇ ਦੀ ਠੱਗੀ ਸੀ ਤੇ ਕਿੱਥੋਂ ਦੀ ਠੱਗੀ ਹੋਈ ਇਹ ਬੇਸਿਕ ਜਿਹੜੀ ਸੀਗੀ 54 ਲੱਖ ਤੇ ਇਸ ਮੁਕਦਮੇ ਵਿੱਚ 54 ਲੱਖ ਤੇ 98 ਹਜ਼ਾਰ ਦੀ ਠੱਗੀ ਸੀ ਇਹ ਇੱਕ ਮੁਕਦਮੇ ਦੀ ਦੱਸ ਰਿਹਾ ਵੈਸੇ ਇਹ ਬੜੇ ਚਿਰ ਤੋਂ ਇਹ ਇਥੋਂ ਬੰਦ ਕਰਕੇ ਚਲੇ ਗਿਆ ਸੀਗਾ ਤੇ ਇਹਦੇ ਹੁਣ ਕਾਫੀ ਦੇਰ ਤੋਂ ਸੁਹਾਣਾ ਪੁਲਿਸ ਤੇ ਹੋਰ ਵੀ ਇਹਦੇ ਪਾਲ ਕਰ ਰਹੇ ਸੀ। ਗ੍ਰਿਫਤਾਰੀ ਕਿੱਥੋਂ ਹੋਈ ਹੈ? ਇਹ ਇਹ ਦੇ ਘਰ ਤੋਂ ਬਾਹਰ ਇਹਦਾ ਰੈਸਟੋਰੈਂਟ ਲਿਆ ਹੋਇਆ ਸੀ ਘਰ ਤੋਂ ਬਾਹਰ ਹੀ ਸਰ ਇਹਦੇ ਹੋਰ ਵੀ ਕਈ ਜਗ੍ਹਾ ਦੇ ਆਫਿਸ ਹੈਗੇ ਇਹ ਇਹ ਕੀ ਕਹਿੰਦੇ ਜਿਹੜੇ ਸਾਡੇ ਕੋਲ 8 ਮੁਕਦਮੇ ਹੈ ਉਹਨਾਂ ਤੇ ਅਸੀਂ ਇਹਦੀ ਗ੍ਰਿਫਤਾਰੀ ਕਰ ਰਹੇ ਹਾਂ ਤੇ ਜਿਹੜੇ ਕੋਈ ਹੋਰ ਵੀ ਹੋਣਗੇ ਉਹ ਫਿਰ ਉਹ ਆਪਣੇ ਆਪਣੇ ਤੇ ਰਹਣ ਜਦੋਂ ਇਹਦੇ ਉਹ ਤੁਹਾਡੀ ਕੱਲ ਨੂੰ ਨਸ਼ਰ ਹੋਊਗੀ ਅਖਬਾਰਾਂ 'ਚ ਤੇ ਮੀਡੀਆ ਤੇ ਨਾ ਇਲੈਕਟ੍ਰੋਨਿਕ ਮੀਡੀਆ ਤੇ ਆਟੋਮੈਟਿਕ ਸਾਡੇ ਕੋਲ ਜਦੋਂ ਆਉਣਗੇ ਤੇ ਉਹਦੇ ਬਾਰੇ ਕੋ ਕੋ ਬਾਕੀ ਜਿਹੜਾ ਟਰੈਂਜਾ ਜਿਹੜੀ ਕੈਰੋਸ ਚੋਣਜਾ ਲੱਖ ਦੀ ਠੱਗੀ ਆ ਉਹ ਕੋਲੇ ਇੱਕ ਮੁਕਦਮੇ ਦੀ ਹੈ ਕਿ ਬਾਕੀ ਜਿਹੜੇ 8 ਗਣੇ ਉਹਨਾਂ ਦੇ ਕਿੰਨੇ ਨੇ ਇਹ ਉਹ ਜਿਹੜੀ ਹੈਗੀ ਆ ਉਹ ਜਿਹੜੇ ਮਦਈ ਮੁਕਦਮਾ ਜਸਵਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਦਰਾਗ ਜਮਨਾ ਨਗਰ ਹਰਿਆਣੇ ਦਾ ਰਹਿਣ ਵਾਲਾ ਸੀ ਉਹਨੂੰ ਬਾਹਰ ਭੇਜਣ ਦੀ 53 ਲੱਖ ਇੱਕ ਮੁਕਦਮੇ ਦੀ ਹੈ ਮੈਂ ਫਿਰ ਤੁਹਾਨੂੰ ਕਲੀਅਰਟੀ ਕਰਦਾ ਬਾਕੀ ਜਿਹੜੇ ਅੱਡ ਅੱਡ ਮਦਈ ਆ ਉਹਦੇ ਚ ਅੱਡ ਅੱਡ ਮੁਕਦਮੇ ਦਰਜ ਹੋਏ ਹੋਏ ਆ ਟੋਕਣਾ ਪਹਿਲਾਂ ਕਈ ਪਾਰ ਤੇ ਦੰਦਾ ਵੀ ਹੁੰਦੇ ਆ ਤੇ ਸਹਾਈ ਦੀ ਇਹੀ ਸੀ ਜਿਹੜਾ ਪਹਿਲਾਂ ਹੋਵਾਂ ਉਹ ਇਹਨੇ ਇਹਦੇ ਇਹਦੇ ਵਿੱਚ ਕਈਆਂ ਚ ਪਹਿਲਾਂ ਵੀ ਇਹਦੀ ਅਰੈਸਟ ਪਈ ਆ ਤੇ ਉਹਦੇ ਵਿੱਚ ਹੁਣ ਜਿਹੜੇ ਜਿਹੜੇ ਮੁਕਦਮੇ ਅਸੀਂ ਪ੍ਰੈਸ ਕਰ ਰਹੇ ਆ ਉਹਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਰਾਈ ਅਡਲਟ ਮੁਕਦਮੇ ਦੱਸੇ ਵੀ ਜਾ ਰਹੇ ਨੇ। ਮੇਰੇ ਕੰਪਨੀ ਨੂੰ ਲਾਇਸੈਂਸ ਦਿਨਾ ਸੀ ਜੇ ਬਿਨਾਂ ਲਾਇਸੈਂਸ ਚਲਾ ਰਹੇ ਆ। ਇਹ ਇਹਦਾ ਤੇ ਪਹਿਲਾਂ ਲਾਇਸੈਂਸ ਹੈਗਾ ਸੀ ਤੇ ਇਹਦੀ ਪਰ ਹੁਣ ਇਹ ਐਕਸਪਾਇਰ ਹੋ ਚੁੱਕੇ ਸੀਗੇ ਇਹਦੇ ਜਿਹੜੇ ਲਾਇਸੈਂਸ ਇਹ ਸਰਦਾਰਾਂ ਕੋਈ ਲੋਕਾਂ ਨੂੰ ਅਪੀਲ ਕਰਨੀ ਚਾਹੁੰਗੇ ਕਿ ਜਿਦਾਂ ਕਿਵੇਂ ਵਰਚਨ ਇਤਨਾ ਬੇਸਿਕਲੀ ਮੈਂ ਤੇ ਤੁਹਾਨੂੰ ਇਹੀ ਆਪ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਹਮੇਸ਼ਾ ਵੇਖੋ ਏਜੰਟ ਜਿਹੜੇ ਹੁੰਦੇ ਆ ਇੱਕ ਤੇ ਉਹਨਾਂ ਦੀ ਜਿਹੜੇ ਜਿਹੜੇ ਠੱਗੀ ਵਾਲੇ ਬੰਦੇ ਹੋਣਗੇ ਉਹ ਵਿੱਚ ਆਪਣੇ ਆਫਿਸ ਬਦਲ ਬਦਲ ਕੇ ਜਾਣਗੇ ਤੇ ਉਹਦੇ ਵਿੱਚ ਚਲੋ ਮੈਂ ਇਹ ਨਹੀਂ ਕਹਿੰਦਾ ਸਾਰੇ ਉਹਨਾਂ ਨੂੰ ਕਈ ਮਤਲਬ ਗੋਡੇ ਇਮੀਗ੍ਰੇਸ਼ਨ ਦਾ ਕੰਮ ਵੀ ਕਰਦੇ ਪਰ ਉਹ ਕਦੀ ਆਪਣੇ ਆਫਿਸਸ ਮੂਵ ਨਹੀਂ ਕਰਦੇ ਪਰ ਇਹ ਦੇ ਵਿੱਚ ਬੇਸਿਕ ਮੈਂ ਤੁਹਾਨੂੰ ਇਹ ਵੀ ਜ਼ਰੂਰੀ ਇਨਫੋਰਮੇਸ਼ਨ ਦੇਣੀ ਚਾਹੁੰਦਾ ਵੀ ਆਪਣੇ ਪੰਜਾਬੀਆਂ ਨੂੰ ਇਹ ਮੈਂ ਤੇ ਬੜੀ ਮਾੜੀ ਆਦਤ ਹੀ ਕਹਿ ਸਕਦਾ ਵੀ ਕੈਨੇਡਾ ਦੇ ਨਾਂ ਤੇ ਇੰਗਲੈਂਡ ਦੇ ਬਾਹਰ ਭੇਜਣ ਦੇ ਨਾਂ ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਉਹ ਬੰਦੇ ਪੈਸੇ ਦੇਣ ਨੂੰ ਤਿਆਰ ਹੁੰਦੇ ਨੇ ਪਹਿਲਾਂ ਉਹ ਬੰਦੇ ਦਾ ਲਾਇਸੈਂਸ ਵੇਖੋ ਉਹਨਾਂ ਇਹ ਵੀ ਵੇਖੋ ਵੀ ਉਹ ਜੈਨੂਨ ਵੀ ਹੈ ਤੇ ਇੱਕ ਹੋਰ ਨਵਾਂ ਤਰ੍ਹਾਂ ਦਾ ਫਰਾਡ ਚੱਲਦਾ ਹੈ ਵੀ ਉਹ ਬੰਦੇ ਆਪ ਕੁਛ ਹੁੰਦਾ ਹੈ ਜਿਹਦੇ ਨਾਮ ਤੇ ਲਾਇਸੈਂਸ ਹੁੰਦਾ ਹੈ ਉਹ ਬੰਦੇ ਨੂੰ ਤੁਸੀਂ ਜਾਣਦੇ ਵੀ ਨਹੀਂ ਹੁੰਦੇ ਤੇ ਇੱਕ ਇਹ ਵੀ ਗੱਲ ਬੜੀ ਆਮ ਹੀ ਆਉਂਦੀ ਹੈ ਵੀ ਉਹ ਅਕਾਊਂਟ 'ਚ ਜਦੋਂ ਪੈਸੇ ਲੈ ਲੈਂਦੇ ਤੇ ਸਾਡੇ ਸੇਫ ਹੈ ਕੋਈ ਇਹੋ ਜਿਹੇ ਬੰਦੇ ਝੂਠੇ ਬੈਂਕ ਕਾਊਂਟ ਬਣਾਏ ਹੁੰਦੇ ਆ ਤੁਸੀਂ ਇਹਦੇ ਚ ਵੀ ਮੈਂ ਸੇਫਟੀ ਨਹੀਂ ਗਿੰਦਾ ਪਰ ਮੈਂ ਇਹ ਗਿੰਦਾ ਆਂ ਵੀ ਆਪਣੇ ਆਪਣੇ ਦੇਸ਼ ਆਪਣਾ ਕੰਮਕਾਜ ਕਰੋ ਜਿੱਥੇ ਤੇ ਚੰਗੇ ਬੰਦੇ ਕੋ ਉਹੀ ਆਪਣਾ ਵੀਜ਼ਾ ਲਵਾਉਣਾ ਚਾਹੀਦਾ ਸਰ ਲੋਕ ਆਉਂਦੇ ਨੇ ਮੁਹਾਲੀ ਦੇ ਵਿੱਚ ਇਹ ਵੀ ਦੇਖਿਆ ਜਾਂਦਾ ਕਿ ਜਿਹੜਾ ਪੌੜੀ ਚੜਦੇ ਆ ਬੋਰਡ ਨਹੀਂ ਲੱਗੇ ਹੁੰਦੇ ਉਹਨਾਂ ਦੇ ਕਿਸੇ ਵੀ ਇਮੀਗ੍ਰੇਸ਼ਨ ਦੇ ਕਈ ਜਗ੍ਹਾ ਮੁਹਾਲੀ ਦੇ ਤਾਂ ਦੇਖਿਆ ਹੈ ਕਿ ਉਹਨਾਂ ਦੇ ਨਾਮ ਦੇ ਬੋਰਡ ਲੱਗੇ ਹੁੰਦੇ ਸਰ ਵੀਡੀਓ ਦੇ ਆਧਾਰ ਤੇ ਲੋਕ ਉੱਥੇ ਪਹੁੰਚਦੇ ਆ ਇਹ ਇਹ ਫਿਰ ਇਹ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਵੀ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਪਹਿਲਾਂ ਉਹ ਵੇਖੋ ਉਹਦੇ ਐਂਟੀਸਟੈਂਸ ਵੈਰੀਫਾਈ ਕਰੋ ਵੀ ਬੰਦਾ ਚੰਗਾ ਵੀ ਹੈ ਕਿ ਨਹੀਂ ਜਿਹੜਾ ਮਤਲਬ ਆਸ ਪੜੋਸ ਦੀਆਂ ਦੁਕਾਨਾਂ ਤੋਂ ਸ਼ੋਅਰੂਮਾਂ ਤੋਂ ਆਲੇ ਦੁਆਲੇ ਤੋਂ ਉਹ ਬੰਦੇ ਦੀ ਸੋਭਾ ਸਾਰੇ ਪਾਸੇ ਹੁੰਦੀ ਹੈ ਸੋ ਜੇਕਰ ਤੁਸੀਂ ਇਸ ਗੱਲ ਨਾਲ ਜਿਹਦੇ ਬੋੜ ਹੀ ਨਹੀਂ ਲੱਗਾ ਤੇ ਉਹ ਤੇ ਪਹਿੰਨਿਆ ਹੀ ਚੋਰ ਹੋਗਾ ਨਾ ਠੀਕ ਹੈ ਠੀਕ ਹੈ